ਭਾਰਤੀ ਮੌਸਮ ਵਿਭਾਗ ਨੇ ਪੰਜਾਬ ਵਿੱਚ 3 ਦਿਨਾਂ ਲਈ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਹੈ। ਸਿਰਫ ਦਿਨ ਹੀ ਨਹੀਂ, ਰਾਤ ਦੀ ਗਰਮੀ ਵੀ ਲੋਕਾਂ ਨੂੰ ਪਰੇਸ਼ਾਨ ਕਰੇਗੀ। ਵਿਭਾਗ ਦੇ ਅਨੁਸਾਰ ਰਾਜ ਵਿੱਚ ਤਾਪਮਾਨ ਆਮ ਤੋਂ ਕਾਫੀ ਵੱਧ ਰਹਿਣ ਦੀ ਸੰਭਾਵਨਾ ਹੈ। ਦੂਜੇ ਪਾਸੇ 12 ਜੂਨ ਤੋਂ ਹਾਲਾਤ ਆਮ ਹੋਣ ਦੀ ਗੱਲ ਕਹੀ ਜਾ ਰਹੀ ਹੈ। ਰਾਤ ਦੇ ਔਸਤ ਵੱਧ ਤੋਂ ਵੱਧ ਤਾਪਮਾਨ ਵਿੱਚ 2.5 ਡਿਗਰੀ ਸੈਲਸੀਅਸ ਦਾ ਵਾਧਾ ਹੋਇਆ, ਜੋ ਆਮ ਤੌਰ ਤੇ 3.5 ਡਿਗਰੀ ਸੈਲਸੀਅਸ ਤੋਂ ਜ਼ਿਆਦਾ ਹੈ। ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ 44.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਘੱਟੋ ਘੱਟ ਤਾਪਮਾਨ ਵੀ 0.2 ਡਿਗਰੀ ਸੈਲਸੀਅਸ ਦੀ ਵਾਧੂ ਹੋਇਆ, ਜੋ ਆਮ ਤੋਂ 3 ਡਿਗਰੀ ਵੱਧ ਹੈ। ਪੰਜਾਬ ਵਿੱਚ ਤਾਪਮਾਨ 45 ਡਿਗਰੀ ਨੂੰ ਪਾਰ ਕਰ ਸਕਦਾ ਹੈ। ਦੱਸ ਦਈਏ ਕਿ 10 ਜੂਨ ਨੂੰ ਵੀ ਜ਼ਿਆਦਾ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਪਰ 11 ਜੂਨ ਤੋਂ ਹਾਲਾਤ ਵਿੱਚ ਸੁਧਾਰ ਹੋਣ ਦੀ ਉਮੀਦ ਹੈ। 12 ਜੂਨ ਤੱਕ ਸੂਬੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 1000 ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈਣ ਦਾ ਐਲਾਨ ਕੀਤਾ ਹੈ। ਇਹ ਕਰਜ਼ਾ 2046 ਤੱਕ ਚੁੱਕਿਆ ਜਾਵੇਗਾ। ਸਰਕਾਰ ਦਾ ਦਾਅਵਾ ਹੈ ਕਿ ਇਹ ਕਰਜ਼ਾ ਵਿਕਾਸ ਪ੍ਰੋਜੈਕਟਾਂ ਜਿਵੇਂ ਸੜਕਾਂ ਅਤੇ ਹੋਰ ਸਹੂਲਤਾਂ ਲਈ ਵਰਤਿਆ ਜਾਵੇਗਾ, ਪਰ ਇਸ ਕਦਮ ਨੇ ਰਾਜ ਦੇ ਵਧਦੇ ਕਰਜ਼ੇ ਨੂੰ ਲੈ ਕੇ ਵੱਡੀ ਚਰਚਾ ਛੇੜ ਦਿੱਤੀ ਹੈ। ਇਸ ਨੂੰ ਲੈ ਕੇ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਪਿਛਲੇ ਮਹੀਨੇ ਫੇਰ ਭਗਵੰਤ ਮਾਨ ਸਰਕਾਰ ਨੇ 1000 ਕਰੋੜ ਦਾ ਕਰਜ਼ਾ ਚੁੱਕਿਆ, ਜੋ ਪੰਜਾਬੀਆਂ ਨੂੰ 2046 ਤੱਕ ਵਾਪਸ ਕਰਨਾ ਪਵੇਗਾ। ਕੇਜਰੀਵਾਲ ਦੇ ਸਰਪਲਸ ਖਜ਼ਾਨਾ ਮਾਡਲ ਨਾਲ ਇਹ ਹੁਣ ਤੱਕ ਦੀ ਸਭ ਤੋਂ ਵੱਧ ਕਰਜ਼ਾ ਚੜ੍ਹਾਉਣ ਵਾਲੀ ਸਰਕਾਰ ਹੈ। ਪੰਜਾਬ ਦੇ ਖਜ਼ਾਨੇ ਤੋਂ ਲੈ ਕੇ ਪੰਜਾਬ ਦੀਆਂ ਰਾਜ ਸਭਾ ਸੀਟਾਂ ਤੱਕ ਹਰ ਪਾਸੇ ਲੁੱਟ ਜਾਰੀ ਹੈ। ਪੰਜਾਬ ਇੱਕ ਆਰਥਿਕ ਸੰਕਟ ਵੱਲ ਵਧ ਰਿਹਾ ਹੈ, ਹੁਣ ਜਾਗਣ ਦਾ ਸਮਾਂ ਹੈ। ਪ੍ਰਗਟ ਸਿੰਘ ਨੇ ਸਖਤ ਇਤਰਾਜ਼ ਜਤਾਇਆ। ਉਹਨਾਂ ਕਿਹਾ ਕਿ ਆਪ ਨੇ ਵਾਅਦਾ ਕੀਤਾ ਸੀ ਕਿ ਉਹ ਪੰਜਾਬ ਨੂੰ ਮਜ਼ਬੂਤ ਆਰਥਿਕਤਾ ਵਾਲਾ ਰਾਜ ਬਣਾਵੇਗਾ, ਪਰ ਇਹ ਨਵਾਂ ਕਰਜ਼ਾ ਖਜ਼ਾਨੇ ਨੂੰ ਖਾਲੀ ਕਰੇਗਾ ਤੇ ਆਰਥਿਕ ਸੰਕਟ ਲਿਆਵੇਗਾ। ਇਸ ਮਹੀਨੇ ਅਲਬਰਟਾ ਵਿੱਚ ਹੋਣ ਵਾਲੀ G7 meeting ਲਈ ਕੈਨੇਡਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦਿੱਤਾ। ਇੰਨਾ ਹੀ ਨਹੀਂ, ਇਸ ਸੱਦੇ ਤੋਂ ਕੁਝ ਘੰਟਿਆਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵਿਸ਼ਵ ਪੱਧਰ ਤੇ ਭਾਰਤ ਦੀ ਸਥਿਤੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਭਾਰਤ ਇਸ ਕਾਨਫਰੰਸ ਵਿੱਚ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਹੋਣਾ ਮਹੱਤਵਪੂਰਨ ਹੈ। ਕੈਨੇਡਾ ਦੀ ਇਸ ਕਾਰਵਾਈ ਨੂੰ ਦੋਵਾਂ ਦੇਸ਼ਾਂ ਦੇ ਸਬੰਧਾਂ ਨੂੰ ਬਿਹਤਰ ਬਣਾਉਣ ਵੱਲ ਇੱਕ ਕਦਮ ਵਜੋਂ ਵੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ G7 ਸੰਮੇਲਨ ਲਈ ਕੈਨੇਡਾ ਦੇ ਦੌਰੇ ਤੇ ਜਾ ਰਹੇ ਹਨ। ਇਸ ਤੋਂ ਪਹਿਲਾਂ ਵੀ ਭਾਰਤ ਪ੍ਰਤੀ ਕੈਨੇਡਾ ਦਾ ਸੁਰ ਬਦਲਿਆ ਹੈ। ਉੱਥੋਂ ਦੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਨਾਲ ਉੱਥੇ ਕੰਮ ਕਰਨ ਵਾਲੇ ਭਾਰਤੀਆਂ ਨੂੰ ਵੱਡੀ ਰਾਹਤ ਮਿਲੇਗੀ। ਚੇਤੇ ਰਹੇ ਕਿ ਪਿਛਲੀ ਕੈਨੇਡੀਅਨ ਸਰਕਾਰ ਦੌਰਾਨ ਦੋਵਾਂ ਦੇਸ਼ਾਂ ਦੇ ਸਬੰਧਾਂ ਵਿੱਚ ਖਟਾਸ ਆ ਗਈ ਸੀ। ਹੁਣ ਹਾਲਾਤ ਫਿਰ ਤੋਂ ਸੁਧਰਦੇ ਨਜ਼ਰ ਆ ਰਹੇ ਹਨ। ਇਸੇ ਲਈ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਤੋਂ ਠੀਕ ਪਹਿਲਾਂ ਕੈਨੇਡੀਅਨ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ, ਜਿਸ ਨਾਲ ਉੱਥੇ ਕੰਮ ਕਰਨ ਵਾਲੇ ਭਾਰਤੀਆਂ ਨੂੰ ਰਾਹਤ ਮਿਲੇਗੀ। ਦੱਸ ਦਈਏ ਕਿ ਕੈਨੇਡਾ ਸਰਕਾਰ ਨੇ ਵਿਦੇਸ਼ੀ ਕਰਮਚਾਰੀਆਂ ਲਈ ਵਰਕ ਪਰਮਿਟ ਨਾਲ ਸੰਬੰਧਿਤ ਨਿਯਮਾਂ ਵਿੱਚ ਬਦਲਾਅ ਕੀਤਾ ਹੈ, ਜੋ ਕਿ ਇੱਥੇ ਕੰਮ ਕਰਨ ਵਾਲੇ ਲੱਖਾਂ ਲੋਕਾਂ ਲਈ ਵੱਡੀ ਰਾਹਤ ਹੈ। ਇਹ ਇੱਕ ਟੈਂਪਰੇਰੀ ਪਾਲਿਸੀ ਹੈ, ਜਿਸ ਦੇ ਤਹਿਤ ਹੁਣ ਵਿਦੇਸ਼ਾਂ ਤੋਂ ਆਉਣ ਵਾਲੇ ਕਰਮਚਾਰੀ ਵਰਕ ਪਰਮਿਟ ਬਾਰੇ ਫੈਸਲਾ ਆਉਣ ਤੋਂ ਪਹਿਲਾਂ ਹੀ ਇੱਥੇ ਕੰਮ ਕਰਨਾ ਸ਼ੁਰੂ ਕਰ ਸਕਦੇ ਹਨ।
ਹੁਣ ਤੱਕ ਜੇਕਰ ਕੋਈ ਵਿਦੇਸ਼ੀ ਕਰਮਚਾਰੀ ਆਪਣੀ ਨੌਕਰੀ ਬਦਲਣਾ ਚਾਹੁੰਦਾ ਸੀ ਤਾਂ ਨਵੀਂ ਨੌਕਰੀ ਸ਼ੁਰੂ ਕਰਨ ਤੋਂ ਪਹਿਲਾਂ ਨਵਾਂ ਵਰਕ ਪਰਮਿਟ ਲੈਣਾ ਜ਼ਰੂਰੀ ਸੀ, ਜਿਸ ਦਾ ਮਤਲਬ ਸੀ ਕਿ ਕਰਮਚਾਰੀ ਨੂੰ ਕਈ ਹਫ਼ਤਿਆਂ ਤੱਕ ਬਿਨਾਂ ਕੰਮ ਤੋਂ ਰਹਿਣਾ ਪੈਂਦਾ ਸੀ। ਦੱਸ ਦਈਏ ਕਿ ਨਿਯਮਾਂ ਵਿੱਚ ਬਦਲਾਅ ਤੋਂ ਬਾਅਦ ਜਿਨ੍ਹਾਂ ਦੇ ਪੁਰਾਣੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਗਈ ਹੈ ਤੇ ਨਵੇਂ ਵਰਕ ਪਰਮਿਟ ਲਈ ਅਰਜ਼ੀ ਦਿੱਤੀ ਹੈ, ਉਹ ਨਵੀਂ ਨੌਕਰੀ ਮਿਲਣ ਪਿੱਛੋਂ ਕੰਮ ਸ਼ੁਰੂ ਕਰ ਸਕਦੇ ਹਨ। ਇਸ ਦੇ ਨਾਲ ਹੀ ਉਹ ਕਰਮਚਾਰੀ ਜੋ ਕਿ ਇਸ ਸਮੇਂ ਮੇਨਟੇਨਡ ਸਟੇਟਸ ਉੱਤੇ ਹਨ, ਯਾਨੀ ਕਿ ਪੁਰਾਣੇ ਵਰਕ ਪਰਮਿਟ ਦੀਆਂ ਸ਼ਰਤਾਂ ਤੇ ਕੰਮ ਕਰ ਰਹੇ ਹਨ, ਉਹ ਵੀ ਹੁਣ ਆਪਣੀ ਨੌਕਰੀ ਅਤੇ ਮਾਲਕ ਨੂੰ ਬਦਲ ਸਕਦੇ ਹਨ। ਇਹ ਨਿਯਮ ਉਹਨਾਂ ਲੋਕਾਂ ਤੇ ਵੀ ਲਾਗੂ ਹੋਵੇਗਾ ਜਿਨ੍ਹਾਂ ਨੂੰ ਵਰਕ ਪਰਮਿਟ ਤੋਂ ਛੋਟ ਹੈ ਪਰ ਨਵੀਂ ਨੌਕਰੀ ਲਈ ਪਰਮਿਟ ਪ੍ਰਾਪਤ ਕਰਨਾ ਚਾਹੁੰਦੇ ਹਨ। ਇਸ ਲਈ ਇੱਕੋ ਇੱਕ ਸ਼ਰਤ ਇਹ ਹੋਵੇਗੀ ਕਿ ਕਰਮਚਾਰੀ ਨੇ ਨਵੇਂ ਵਰਕ ਪਰਮਿਟ ਲਈ ਅਰਜ਼ੀ ਦਿੱਤੀ ਹੋਵੇ। ਦੱਸ ਦਈਏ ਕਿ ਵੱਡੀ ਗਿਣਤੀ ਵਿੱਚ ਭਾਰਤੀ ਕੈਨੇਡਾ ਵਿੱਚ ਕੰਮ ਕਰਨ ਜਾਂਦੇ ਹਨ। ਕਈ ਵਾਰ ਕਰਮਚਾਰੀਆਂ ਨੂੰ ਨੌਕਰੀਆਂ ਬਦਲਣੀਆਂ ਪੈਂਦੀਆਂ ਹਨ। ਅਜਿਹੀ ਸਥਿਤੀ ਵਿੱਚ ਪੁਰਾਣੇ ਨਿਯਮਾਂ ਦੇ ਤਹਿਤ ਲੋਕਾਂ ਨੂੰ ਵਰਕ ਪਰਮਿਟ ਲਈ ਹਫ਼ਤਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਸੀ, ਜਿਸ ਨਾਲ ਉਹ ਕੋਈ ਆਮਦਨ ਨਹੀਂ ਕਰ ਸਕਦੇ ਸਨ। ਹੁਣ ਜਿਨ੍ਹਾਂ ਲੋਕਾਂ ਨੇ ਆਪਣੀਆਂ ਨੌਕਰੀਆਂ ਗੁਆ ਦਿੱਤੀਆਂ ਹਨ ਅਤੇ ਨਵੀਂ ਨੌਕਰੀ ਦੀ ਭਾਲ ਕਰ ਰਹੇ ਹਨ, ਉਹਨਾਂ ਨੂੰ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਮੌਜੂਦਾ ਕੰਪਨੀ ਵਿੱਚ ਨਵੀਂ ਭੂਮਿਕਾ ਮਿਲਦੀ ਹੈ ਤੇ ਜਿਨ੍ਹਾਂ ਨੂੰ ਬਿਹਤਰ ਕਰੀਅਰ ਵਿਕਲਪ ਮਿਲਦੇ ਹਨ, ਉਹ ਵੀ ਇਸ ਦਾ ਫਾਇਦਾ ਉਠਾ ਸਕਣਗੇ। ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਆਪਣੀ ਮੁਹਿੰਮ ਨੂੰ ਹੋਰ ਮਜ਼ਬੂਤ ਕਰਨ ਲਈ ਕਈ ਅਹਿਮ ਕਦਮ ਚੁੱਕ ਰਹੀ ਹੈ। ਵਿੱਤ ਮੰਤਰੀ ਹਰਪਾਲ ਚੀਮਾ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਐਲਾਨ ਕੀਤਾ ਹੈ ਕਿ ਸਰਕਾਰ 6 ਮਹੀਨਿਆਂ ਦੇ ਅੰਦਰ 200 ਮਨੋਵਿਗਿਆਨੀ ਡਾਕਟਰ, ਸਟਾਫ ਕਾਉਂਸਲਰ ਭਰਤੀ ਕਰੇਗੀ। ਸ਼ੁਰੂ ਵਿੱਚ ਇਹ ਭਰਤੀ ਅਸਥਾਈ ਹੋਵੇਗੀ, ਪਰ ਬਾਅਦ ਵਿੱਚ ਸਥਾਈ ਕਰ ਦਿੱਤੀ ਜਾਵੇਗੀ। ਇਹ ਫੈਸਲਾ ਨਸ਼ਾ ਛੁਡਾਊ ਕੇਂਦਰਾਂ ਵਿੱਚ ਵਧਦੀ ਮਰੀਜ਼ਾਂ ਦੀ ਗਿਣਤੀ ਨੂੰ ਸਹੀ ਇਲਾਜ ਦੇਣ ਲਈ ਲਿਆ ਗਿਆ ਹੈ, ਜਿਸ ਨੂੰ ਹਾਈ ਪਾਵਰ ਕਮੇਟੀ ਦੀ ਮੀਟਿੰਗ ਵਿੱਚ ਅੰਤਿਮ ਰੂਪ ਦਿੱਤਾ ਗਿਆ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਅਫੀਮ ਖੇਤੀ ਵਾਲੇ ਬਿਆਨ ਤੇ ਚੀਮਾ ਨੇ ਤਿੱਖਾ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਵੜਿੰਗ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਹਨ ਅਤੇ ਕਾਂਗਰਸ ਨਸ਼ਿਆਂ ਨੂੰ ਪ੍ਰਮੋਟ ਕਰ ਰਹੀ ਹੈ। ਉਹਨਾਂ ਨੇ ਅਕਾਲੀ ਦਲ ਅਤੇ ਕਾਂਗਰਸ ਨੂੰ ਪੰਜਾਬ ਵਿੱਚ ਨਸ਼ਿਆਂ ਦੇ ਵਾਧੇ ਲਈ ਜ਼ਿੰਮੇਵਾਰ ਠਹਿਰਾਇਆ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ, ਇਹੀ ਗੱਲ ਆ? ਤੁਹਾਡਾ ਕੁਐਸਚਨ ਇਹੀ ਹੈ?
ਇਹੀ ਕਹਿ ਰਹੇ ਹੋ।
ਦੇਖੋ, ਜਦੋਂ ਕਿਤੇ ਅਫੀਮ ਹੁੰਦੀ ਹੈ ਨਾ, ਓਪੀਅਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਨੇਗੇ, ਹੈਰੋਇਨ, ਸਮੈਕ, ਉਹ ਉੱਥੋਂ ਬਣ ਕੇ ਆਉਂਦੇ ਨੇਗੇ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ। ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕੀਤਾ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਇਹੀ ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ, ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ।
ਚੀਮਾ ਜੀ, ਇੱਕ ਸਵਾਲ ਇਹ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕਾਸ਼ਨਰੀ ਤੌਰ ਤੇ ਕੰਮ ਕਰ ਰਹੇ ਹੋ, ਜਿਹੜੇ ਪੀੜਿਤ ਨੇ ਉਹਨਾਂ ਲਈ ਕੰਮ ਕੀਤਾ ਜਾ ਰਿਹਾ ਹੈ। ਸਰਕਾਰੀ 1000 ਬੈੱਡ ਵਧਾ ਰਹੇ ਹੋ, ਪ੍ਰਾਈਵੇਟ ਵਧਾ ਰਹੇ ਹੋ, ਇਹਦਾ ਮਤਲਬ ਕਿਤੇ ਨਾ ਕਿਤੇ ਸੰਖਿਆ ਜ਼ਿਆਦਾ ਹੈ। ਕਿੰਨੀ ਕੁ ਸੰਖਿਆ, ਉਸ ਬਾਰੇ ਪਤਾ ਲੱਗ ਸਕਦਾ ਹੈ? ਕਿੰਨੇ ਡਰੱਗ ਐਡਿਕਟ ਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਜਾਂ ਕੁਝ ਉਸ ਬਾਰੇ?
ਦੇਖੋ, ਹੁਣ ਤੱਕ ਜਿਹੜੇ ਓਟ ਸੈਂਟਰਾਂ 'ਚ ਉਹਨਾਂ 'ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਨੇਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ। ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ, ਇਨੀਸ਼ੀਅਲੀ 200 ਸੀਗਾ, ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲ ਅੰਕੜਾ ਉਹ ਪਹੁੰਚ ਗਿਆ। ਇੱਥੋਂ ਪਤਾ ਲੱਗਦਾ, ਸਾਰੇ ਅੰਕੜਿਆਂ ਤੋਂ ਪਤਾ ਲੱਗਦਾ ਹੈਗਾ ਕਿ ਜਿਹੜੀ ਮੁਹਿੰਮ ਆ ਸਫਲਤਾਪੂਰਵਕ ਚੱਲ ਰਹੀ ਆ। ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ, ਹੁਸ਼ਿਆਰਪੁਰ, ਬਠਿੰਡਾ, ਫਰੀਦਕੋਟ, ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤੇ ਨਾ ਕਿਤੇ, ਕਿਤੇ 20 ਸੀ ਉੱਥੇ 25 ਹੋਈ ਆ, 30 ਹੋਈ ਆ, 40 ਹੋਈ ਆ। It means ਲੋਕ ਛੱਡਣਾ ਚਾਹੁੰਦੇ ਨੇਗੇ, ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ, ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ। ਅਕਾਲੀ ਦਲ, ਬੀਜੇਪੀ ਵਾਲੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ, ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ, ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਕੀਤਾ, ਪਰ ਲੇਕਿਨ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ। ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਹਾਂ, ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ, ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ। ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ, ਬਹੁਤ ਸਾਰੇ ਅਕਾਲੀਆਂ ਦਾ ਡੋਪ ਟੈਸਟ ਕਰਵਾਉਣਾ ਪਊਗਾ, ਉਹਨਾਂ ਨੂੰ ਵੀ ਲਿਆ ਕੇ ਐਡਮਿਟ ਕਰਾਉਣਾ ਪਊਗਾ।
ਚੀਮਾ ਸਾਹਿਬ, ਬਹੁਤ ਸਾਰੀ ਅਗਰ ਕ੍ਰਾਸ ਲਿੰਕਿੰਗਸ ਜਿਹੜੀਆਂ ਨਿਕਲ ਰਹੀਆਂ ਨੇ, ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਇੱਕ ਮਿੰਟ।
ਬਹੁਤ ਸਾਰੀ ਕ੍ਰਾਸ ਲਿੰਕਿੰਗਸ ਹੱਲੇ ਵੀ ਜਿਹੜੀਆਂ ਨੇ ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਦੇਖੋ, ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ, ਨਸ਼ਾ ਤਸਕਰ ਜੇਲ੍ਹਾਂ 'ਚ ਜਾਂਦੇ ਨੇ, ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ 'ਚ ਜਾਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਆਪਦਾ ਨੈਕਸਸ ਜਿਹੜਾ ਕਾਇਮ ਕਰ ਰੱਖਣ ਦੀ ਕੋਸ਼ਿਸ਼ ਕਰਦਾਗਾ। ਜਦੋਂ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾਗਾ ਤਾਂ ਇਮੀਡੀਏਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ। ਇਮੀਡੀਏਟਲੀ ਉਹਦੇ ਬੈਕਵਰਡ ਲਿੰਕਸ, ਉਹਦੇ ਫਾਰਵਰਡ ਲਿੰਕਸ ਲੈ ਕੇ ਇਮੀਡੀਏਟਲੀ ਕਾਰਵਾਈ ਹੁੰਦੀ ਹੈ।
ਐਂਟੀ ਡਰੱਗ ਮਾਫੀਆ ਆਪਣਾ ਕੰਮ ਵਧੀਆ ਕਰ ਰਹੀ ਹੈ, ਪਰ ਫਿਰ ਵੀ 6 ਜ਼ਿਲ੍ਹਿਆਂ ਦੇ ਵਿੱਚ 40 ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਤੁਸੀਂ ਅਗਸਤ ਦੇ ਵਿੱਚ ਸ਼ੁਰੂ ਕੀਤਾ ਸੀ 2024 ਚ, ਪਰ ਫਿਰ ਵੀ 6 ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ। ਕੋਈ ਅੰਕੜਾ ਹੈ ਸਰਕਾਰੀ, ਹੁਣ ਤੱਕ ਕਿੰਨੀ ਕਾਰਵਾਈ ਹੋਈ ਹੈ, ਕਿੰਨੇ ਇਹੋ ਜਿਹੇ ਨਸ਼ਾ ਤਸਕਰ ਗ੍ਰਿਫਤਾਰ ਹੋਏ?
ਨਸ਼ਾ ਨਹੀਂ, ਜੇਲ੍ਹਾਂ ਦੀ ਗੱਲ ਕਰ ਰਹੇ ਹੋ?
ਨਹੀਂ ਸਰ, ਮੈਂ ਸਰਹੱਦੀ ਇਲਾਕਿਆਂ ਦੀ ਗੱਲ ਕਰ ਰਿਹਾ ਹਾਂ। 6 ਜ਼ਿਲ੍ਹਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਾਗਤ ਨਾਲ
ਨਹੀਂ, ਮੇਰੇ ਕੋਲੇ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਨਹੀਂ ਹੈਗਾ। ਮੈਂ ਉਹ ਦੁਬਾਰਾ ਤੁਹਾਨੂੰ ਅਲੱਗ ਤੋਂ ਐਕਸਪਲੇਨ ਕਰ ਦੂੰਗਾ। ਟੋਟਲ ਜਿਹੜਾ ਹੈਗਾ 16,348 ਆਲਰੇਡੀ ਜਿਹੜੇ ਉਹ ਫੜੇ ਗਏ।
ਜਦੋਂ ਦਾ ਚਿੱਟੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ, ਭੋਲਾ ਡਰੱਗ ਕੇਸ ਉਹਦਾ ਜਿਹੜਾ ਸਰਗਨਾ ਸੀ, ਉਹਨੂੰ ਜ਼ਮਾਨਤ ਮਿਲ ਗਈ ਹੈ ਜੀ, ਕਿਉਂਕਿ 2011-12 ਦੇ ਵਿੱਚ ਹੀ ਉਦੋਂ ਜਨਮ ਸਿੰਥੈਟਿਕ ਡਰੱਗ ਨੇ ਜਿਹੜਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ, ਉਹ ਜੇਲ੍ਹ ਦੇ ਵਿੱਚੋਂ ਆ ਗਿਆ। ਹੁਣ ਕੀ ਉਹਨੂੰ ਦੁਬਾਰਾ ਜਿਹੜੀ ਪੁੱਛਗਿੱਛ ਹੋਏਗੀ? ਕਿਉਂਕਿ ਪੋਲੀਟੀਕਲ ਜਿਹੜਾ ਨੈਕਸਸ ਸੀ, ਉਹਦੇ ਨਾਲ ਕਾਫੀ ਤੰਦਾਂ ਜੁੜੀਆਂ ਸੀਗੀਆਂ, ਕਿਉਂਕਿ ਉਹਦਾ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ। ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜਾ ਕਿਵੇਂ ਉਹ ਪੈਰ ਪਸਾਰੇ ਨਸ਼ੇ
ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ, ਸਾਡਾ ਪੁਲਿਸ ਪ੍ਰਸ਼ਾਸਨ, ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ After release from the jail ਉਹਨਾਂ ਦੀ ਐਕਟੀਵਿਟੀਜ਼ ਕੀ ਨੇਗੀਆਂ, ਉਹ ਸਾਰੀਆਂ ਐਕਟੀਵਿਟੀ ਵਾਚ ਕੀਤੀਆਂ ਜਾਂਦੀਆਂ ਨੇ। ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ, ਸ਼ੱਕੀ ਹੋਊਗੀ, ਤਾਂ ਬਿਲਕੁਲ ਤੁਰੰਤ ਕਾਰਵਾਈ ਕੀਤੀ ਜਾਊਗੀ।
ਚੀਮਾ ਸਾਹਿਬ, ਇੱਕ ਡਰੱਗਸ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ, ਉਹ ਵੀ ਇੱਕ ਵੱਡਾ ਮਸਲਾ ਸੀ, ਪਿਛਲੇ ਦਿਨਾਂ ਦੇ ਵਿੱਚ ਮੌਤਾਂ ਵੀ ਹੋਈਆਂ। ਉਸ ਨੂੰ ਲੈ ਕੇ ਹੁਣ ਤੱਕ ਕੀ ਕੁਝ ਐਕਸ਼ਨ ਹੋਇਆ ਔਰ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਕੀ ਕੁਝ ਸਾਹਮਣੇ?
ਬਿਲਕੁਲ, ਚਲਾਨ ਜਿਹੜਾ ਉਹਦਾ, ਉਸ ਮੁਕੱਦਮੇ ਦਾ ਚਲਾਨ ਤਿਆਰ ਹੈਗਾ। ਟੈਕਨੀਕਲ ਰਿਪੋਰਟ ਜਿਹੜੀਆਂ ਐਕਸਪਰਟ ਦੀਆਂ ਰਿਪੋਰਟ ਆਉਣੀਆਂ ਬਾਕੀ ਨੇਗੀਆਂ। I think couple of day ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਨੇਗੀਆਂ ਉਹ ਆ ਜਾਣਗੀਆਂ, ਤਾਂ ਤੁਰੰਤ ਜਿਹੜਾ ਉਹ ਚਲਾਨ ਆ ਉਹ ਕੋਰਟ 'ਚ ਟੂ ਕੋਰਟ ਕੀਤਾ ਜਾਊਗਾ, ਕੋਰਟ ਸਬਮਿਟ ਕੀਤਾ ਜਾਊਗਾ। ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਅਸੀਂ ਜਿਹੜੀ ਆ ਲਾਈਫ ਕਨਵਿਕਸ਼ਨ ਕਰਵਾਵਾਂਗੇ।
ਸਰ, ਮੇਰਾ ਇੱਕ ਦੋ ਟਰੱਕ ਜਿਹੜੇ ਫੜੇ ਗਏ ਸੀ ਐਥਨੋਲ ਦੇ ਸਰ, ਉਹਦੇ ਚ ਤਾਂ ਉਹ ਕਹਿੰਦੇ ਕਿ ਟਰਾਂਸਪੋਰਟਰ ਕਹਿੰਦੇ ਕਿ ਸਾਤੋਂ ਤਾਂ ਯੂਜ਼ ਹੀ ਨਹੀਂ ਹੁੰਦਾ, ਉਹਦੇ ਲਈ ਸ਼ਰਾਬ ਬਣਦੀ ਨਹੀਂ ਉਹਦੇ ਨਾਲ, ਉਹ ਤਾਂ ਪੈਟਰੋਲ ਦੇ ਵਿੱਚ ਮਿਕਸ ਕਰਨ ਦੇ ਲਈ ਹੁੰਦਾ। ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ, ਆਨਲਾਈਨ ਐਂਟਰੀਆਂ ਹੈਗੀਆਂ। ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦਿਓ ਕਿ ਕਾਰਵਾਈ ਤੁਸੀਂ ਕਰ ਰਹੇ ਹੋ ਜਾਂ ਕੀ ਗੱਲਬਾਤ ਹੈ?
ਦੇਖੋ, ਮੈਂ ਬੜਾ ਹੈਰਾਨ ਆ ਕਿ ਅਕਾਲੀ ਦਲ ਬੜਾ ਵੱਧ ਚੜ੍ਹ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ, ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ। ਮੇਰੇ ਕੋਲੇ ਬਾਈ ਨਾਮ, ਮੈਂ ਹੁਣ ਦੂਰ ਪਏ ਨੇ ਡਾਕੂਮੈਂਟ, ਜਿਹੜੇ ਦੋਸ਼ੀ ਫੜੇ ਗਏ ਨੇ ਉਸ ਕੇਸ ਦੇ ਅੰਦਰ। ਇੱਕ ਦੋਸ਼ੀ ਦਾ ਜਿਹੜਾ ਮੇਨ ਦੋਸ਼ੀ ਆ, ਉਹਦਾ ਭਰਾ 2020 'ਚ ਇਸੇ ਟੈਂਕਰਾਂ ਤੋਂ, ਉਸੇ ਢਾਬੇ ਤੋਂ ਸਮਗਲਿੰਗ ਕਰਦਾ ਹੋਇਆ ਅੱਗ ਲੱਗ ਕੇ ਟੈਂਕਰ ਚੋਂ ਜਦੋਂ ਕੱਢ ਰਿਹਾ ਸੀਗਾ, ਅੱਗ ਦਾ ਸ਼ਿਕਾਰ ਹੋ ਕੇ ਮਰ ਗਿਆ। ਉਹਦਾ ਨਾਮ ਸੀ ਸੁਖਵਿੰਦਰ ਸਿੰਘ। ਉਹਦਾ ਹੀ ਭਤੀਜਾ ਸੁਖਪ੍ਰੀਤ ਸਿੰਘ, ਉਹ ਝੁਲਸ ਗਿਆ ਸੀ। ਉਹਦੀ ਬਾਡੀ ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਹੋ ਕਿ ਉਹ ਉਸ ਪਰਿਵਾਰ ਤੇ ਪਰਚਾ ਵੀ ਦਰਜ ਹੋਇਆ, ਉਹਨਾਂ ਦਾ ਇੱਕ ਬੰਦਾ ਵੀ ਚਲਿਆ ਗਿਆ, ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਇੰਜਰਡ ਵੀ ਹੋਇਆ। ਇਹ ਐਵੀਡੈਂਸ ਆ, ਇਹ ਗਵਾਹੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਅਕਾਲੀ ਦਲ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਜਿਹੜੇ ਸਮਗਲਿੰਗ ਦਾ ਧੰਦਾ ਕਰਦੇ ਨੇਗੇ, ਜਿਹੜੇ ਨਸ਼ਾ ਤਸਕਰੀ ਦਾ ਧੰਦਾ ਕਰਦੇ ਨੇ। ਮੈਂ ਟਰਾਂਸਪੋਰਟ ਤੇ ਆਉਣਾ ਸਾਰਾ ਕੁਝ। ਉਹ ਕੀ ਕਰਦੇ ਨੇ ਟਰਾਂਸਪੋਰਟਰ? ਉੱਥੇ ਜਾਂਦੇ ਨੇਗੇ, ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇਗੀਆਂ, ਫਿਰ ਉਹ ਆਪਦੀ ਐਂਟਰੀ ਕਰਾ ਕੇ ਅੰਦਰ ਐਂਟਰੀ ਕਰਾ ਕੇ ਆਏ ਨੇ। ਐਂਟਰੀ ਕਰਾਉਣ ਤੋਂ ਬਾਅਦ ਬਾਹਰ ਲਿਆ ਕੇ ਟਰੱਕ, ਰੋਟੀ ਖਾਣ ਦੇ ਬਹਾਨੇ ਕਿ ਸਾਹਮਣੇ ਢਾਬਾ ਗਾ ਜੀ, ਉਹ ਢਾਬੇ ਜਦੋਂ ਰੋਟੀ ਖਾਂਦੇ ਨੇ, ਫਿਰ ਉੱਥੋਂ ਜਿਹੜਾ ਇਥਨੋਲ ਕੱਢਦੇ ਨੇਗੇ। ਬਿਲਕੁਲ ਸਾਡੇ ਕੋਲੇ ਵੀਡੀਓਜ਼ ਨੇਗੀਆਂ, ਸਾਡੇ ਕੋਲੇ ਉਹਦੀਆਂ ਫੋਟੋਜ਼ ਨੇਗੀਆਂ, ਪੂਰਾ ਐਵੀਡੈਂਸ ਕਲੈਕਟ ਕੀਤਾਗਾ ਕਿ ਕਿਸ ਤਰ੍ਹਾਂ ਸੀਲ ਲੱਗੀ ਰਹਿੰਦੀ ਆ ਔਰ ਕਿਸ ਤਰ੍ਹਾਂ ਟੈਂਕਰ ਦੇ ਉੱਪਰ ਦੀ ਪਾਰਟ ਦੇ ਰਾਹੀਂ ਇੱਕ ਮਸ਼ੀਨ ਲਾ ਕੇ ਉਹਨੂੰ ਉੱਥੋਂ ਸੱਕ ਕਰਕੇ ਡਰਮ 'ਚ ਲੋਡ ਕਰਕੇ ਜਾਂਦੇ। ਇਹਦੀ ਪੂਰੀ ਵੀਡੀਓਗ੍ਰਾਫੀ ਤਿਆਰ ਕੀਤੀ ਹੈ, ਕਿਉਂਕਿ ਸਾਨੂੰ ਪਤਾ ਸੀਗਾ ਕਿ ਅਕਾਲੀ ਦਲ ਹਮੇਸ਼ਾ ਹੀ ਜਿਹੜੇ ਨਸ਼ਾ ਤਸਕਰ ਨੇਗੇ, ਕਾਂਗਰਸ ਜਿਹੜੀ ਹਮੇਸ਼ਾ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬਣਾਉਣ ਲਈ ਡਿਫੈਂਸ ਕਰਦੀ ਹੈ, ਤਾਂ ਇਸ ਲਈ ਅਸੀਂ ਵੀਡੀਓਗ੍ਰਾਫੀ ਵੀ ਤਿਆਰ ਕੀਤੀ ਆ। ਸੋ ਜਿੰਨੇ ਵੀ ਉਸ ਮੁਕੱਦਮੇ 'ਚ ਨੋਮੀਨੇਟ ਹੋਏ ਨੇ ਲੋਕ, ਸਾਰੇ ਦੇ ਸਾਰੇ ਜਿਹੜੇ ਉਹਨਾਂ ਦਾ ਕ੍ਰਿਮੀਨਲ ਪਿਛੋਕੜ ਆ, ਸਾਰਿਆਂ ਦੇ ਮੁਕੱਦਮੇ ਦਰਜ ਨੇ, A to Z ਦੇ ਉੱਤੇ ਮੁਕੱਦਮੇ ਦਰਜ ਨੇਗੇ। It means ਇਹ ਘੱਟੋ ਘੱਟ ਪੀਸੀ ਕਰਨ ਤੋਂ ਪਹਿਲਾਂ, ਪ੍ਰੈਸ 'ਚ ਬੋਲਣ ਤੋਂ ਪਹਿਲਾਂ, ਇੱਕ ਹੋਰ ਕਾਂਗਰਸ ਦੇ ਸਾਥੀ ਜਿਹੜੇ ਹਰ ਰੋਜ਼ ਮੀਡੀਆ 'ਚ ਆਉਣ ਦੇ ਚਾਹਤ ਰੱਖਦੇ ਨੇਗੇ, ਉਹਨਾਂ ਦੇ ਮੈਂ ਟਵੀਟ ਦੇਖ ਰਿਹਾ ਸੀਗਾ, ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਵੀ ਭਰਾਵੋ ਤੁਸੀਂ ਕਿਹੜੇ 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 ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ? ਤੁਸੀਂ ਸ਼ਰਾਬ ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ? ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਸ਼ਰਾਬ ਮਾਫੀਆ ਦਾ ਜਿਹਨੂੰ ਖਤਮ ਕੀਤਾ ਗਿਆ। ਇਸ ਗੱਲ ਕਰਕੇ ਇਹ ਲੋਕ ਤੜਫਦੇ ਨੇ। ਬਿਲਕੁਲ ਉਹਦੇ ਅੰਦਰ ਸਾਡੇ ਕੋਲ ਪੂਰਾ ਪ੍ਰੂਫ ਆ, ਸਬੂਤ ਨੇ ਔਰ ਕੋਰਟ ਦੇ ਅੰਦਰ ਕੇਸ ਬੜੀ ਮਜ਼ਬੂਤੀ ਨਾਲ ਰੱਖਿਆ ਜਾਊਗਾ, ਸਭ ਨੂੰ ਸਜ਼ਾ ਕਰਾਈ ਜਾਊਗੀ।
ਉਹਦੀ ਸ਼ਰਾਬ ਬਣ ਜਾਂਦੀ ਹੈ ਸਰ ਉਸ ਚੀਜ਼ ਦੀ ਜਿਹੜਾ ਐਥਨੋਲ ਉਹ ਕਹਿ ਰਹੇ
ਸਰ, ਇੱਕ ਮੇਰਾ ਸਵਾਲ।
ਉਹਦੇ ਤੋਂ ਮੈਂ ਉਸ ਦਿਨ ਵੀ ਕਲੀਅਰ ਕੀਤਾ ਸੀਗਾ ਵੀ ਸ਼ਰਾਬ ਵੀ ਬਣ ਜਾਂਦੀ ਆ, ਸੈਨੀਟਾਈਜ਼ਰ ਵੀ ਬਣ ਜਾਂਦਾ ਗਾ, ਐਂਟੀਸੈਪਟਿਕ ਚੀਜ਼ਾਂ ਵੀ ਬਣ ਜਾਂਦੀਆਂ ਨੇ, ਬਹੁਤ ਸਾਰੇ ਪ੍ਰੋਡਕਟ ਜਿਹੜੇ ਨੇਗੇ ਉਹ ਉਸ ਤੋਂ ਬਣ ਜਾਂਦੇ ਨੇਗੇ।
ਆ, ਉਹ ਕਹਿ ਰਹੇ ਕਿ
ਇਹਦੇ 'ਚ ਕੋਈ ਸ਼ੱਕ ਨਹੀਂ, ਬਿਲਕੁਲ ਸਪਸ਼ਟ ਹੈਗਾ। ਉਹੀ ਜਿਹੜਾ ਹੈਗਾ ਐਥਨੋਲ ਉੱਥੇ ਵੀ ਜਿਹੜਾ ਪੈਟਰੋਲ 'ਚ ਵੀ ਯੂਜ਼ ਹੁੰਦਾ ਹੈਗਾ।
ਸਰ, ਮੇਰਾ ਕੱਲ।